ਹਾਂਜੀ ਸਰ ਜੀ ਅਸੀਂ ਇੱਥੇ ਪਹੁੰਚੇ ਆਂ ਜੀ ਨਾਮ ਕੀ ਤੁਹਾਡਾ ਰਤਨ ਸਿੰਘ ਸਰ ਰਤਨ ਸਿੰਘ ਕਿੱਥੋਂ ਦੇ ਰਹਿਣ ਵਾਲੇ ਪਿੰਡ ਚਾਂਦੀ ਵਾਲੇ ਦੇ ਜੀ ਤੇ ਕੀ ਕਰਦੇ ਤੁਸੀਂ ਅਸੀਂ ਮਿਹਨਤ ਮਜ਼ਦੂਰੀ ਕਰਨੇ ਸਰ ਕਿੱਥੇ ਕਰਦੇ ਕਿੱਥੇ ਅਸੀਂ ਜਿੱਥੇ ਸਾਨੂੰ ਮਿਲ ਜਾਵੇ ਜੇ ਹਣ ਸਾਨੂੰ ਪਤਾ ਲੱਗਾ ਵੀ ਅਸੀਂ ਨੇ ਜੱਗਾ ਦਾ ਕੰਮ ਸਾਨੂੰ ਸਾਡੇ ਪਿੰਡ ਦਾ ਹਨੂ ਮਿਲਦਾ ਹੈ ਤੇ ਸਾਨੂੰ ਸਾਡੀਆਂ ਹਾਜ਼ਰੀਆਂ ਹੋਈ ਐਵੇਂ ਨਜਾਇਜ਼ ਪੱਪ ਲਾਈ ਜਾਂਦੇ ਨੇ ਜਦੋਂ ਸਾਡੇ ਪੈਸੇ ਖਾਤੇ ਚ ਆ ਗਏ ਤੇ ਨਾ ਸਾਨੂੰ ਆਖਣਾ ਪੈਸੇ ਦੇਵੋ ਜੀ ਆਧ ਦੇ ਦੇ ਦਿਓ ਤੁਸੀਂ ਇੱਥੇ ਕੰਮ ਕਿੱਥੇ ਚੱਲ ਰਿਹਾ ਹੈ ਇੱਥੇ ਕੰਮ ਦੀ ਆ ਹੈਡ ਤੇ ਕਹਿੰਦੇ ਨੇ ਚੱਲ ਰਿਹਾ ਹੈ ਸਾਨੂੰ ਪਤਾ ਲੱਗਾ ਹੈਡ ਤਾਂ ਹੀ ਆਇਆ ਆ ਹੀ ਵੇਖਿਆ ਸਰਪੰਚ ਨੂੰ ਗੱਲ ਕੀਤੀ ਵੀ ਸਰਪੰਚਾ ਵੀ ਉਥੇ ਦੇ ਗੱਲ ਆਪਣਾ ਕੰਮ ਚੱਲਦਾ ਪਿਆ ਸਰਪੰਚ ਨੇ ਕਿਹਾ ਵੀ ਚੱਲਦਾ ਪਿਆ ਤਾਂ ਬਸ ਚੈੱਕ ਕਰ ਲੈਨੇ ਆ ਤੇ ਸਰਪੰਚ ਨੂੰ ਨਾਲ ਲਿਆਂਦਾ ਕੋਈ ਇੱਥੇ ਬੰਦਾ ਨਹੀਂ ਕੱਲ 75 ਬੰਦੇ ਤੇ ਸ਼ਾਮ ਨੂੰ ਹਾਜ਼ਰੀ ਲੱਗੀ ਏ ਸਭ ਗਲਤ ਕੰਮ ਹੋ ਰਹੇ ਨੇ ਸਰ ਸਾਡ ਨੂੰ ਹਾਨੂੰ ਤਾਂ ਝੜ ਹਾੜਾ ਹੱਕ ਮਿਲਣਾ ਚਾਹੀਦਾ ਜਿਹੜਾ ਹਵਾ ਦੇ ਹਾਨੂੰ ਮਿਲਦਾ ਅਸੀਂ ਕੰਮ ਕਰਨਾ ਚਾਹਨੇ ਆ ਇਹ ਤਾਂ ਬੂਟੇ ਵੀ ਹਾਂਜੀ ਆ ਬੂਟੇ ਝੜ ਗਿਆ ਆ ਬੂਟੇ ਝੜੀਆਂ ਸਭ ਕੋਈ ਖਲੀਆਂ ਨੇ ਕੋਈ ਇੱਥੇ ਤੇਲਾ ਵੀ ਟੋਕ ਕੋਇਆ ਕਾਗਜ਼ਾ ਕਾਗਜ਼ਾ ਵਿੱਚ 100 ਬੰਦੇ ਤੋਂ ਮਸਟੋਰ ਪਹਿਲਾਂ ਇਹ ਨਕਦਾ ਲਿਆ ਤੇ 75 ਦਾ ਹੁਣ ਚੱਲਦਾ ਪਿਆ ਜਿਹੜਾ ਕੱਲ 5 ਤਰੀਕ ਨੂੰ ਹਾਜ਼ਰੀ ਲੱਗੀ ਹੈ ਹਾਂ ਤੇ ਉਹ ਹੁਣ ਜਿਹੜਾ ਸਰਕਾਰ ਨੂੰ ਕਿਸ ਤਰ੍ਹਾਂ ਦਾ ਚੋਨਾ ਲੱਗਦਾ ਸਰਕਾਰ ਨੂੰ ਤਾਂ ਬਹੁਤ ਲੱਖਾਂ ਰੁਪਈਆਂ ਦਾ ਚੋਨਾ ਈ ਲਾ ਰਹੇ ਨੇ ਅਫਸਰ ਛਾਈ ਇਹ ਇਹਨਾਂ ਨੇ ਹੁਣ ਜਦੋਂ ਮਾਰੇ ਬੰਦੇ ਨੂੰ ਕੰਮ ਦੇਣਾ ਨਹੀਂ ਜਿਹੜੇ ਕੋਠੀਆਂ ਦੇ ਵਿੱਚ ਅੰਦਰ ਬੈਠੇ ਨੇ ਉਹਨਾਂ ਨੂੰ ਪੈਸੇ ਅੰਦਰ ਖਾਤੇ ਮਿਲਦੇ ਨੇ ਉਹ ਖਾਤੇ ਚ ਆਂਦੇ ਨੇ ਉਹ ਅੱਧ ਚੁੱਪ ਕਰਕੇ ਦੇ ਦੇ ਦਿੰਦੇ ਨੇ ਤੇ ਉਹ ਉਹਨਾਂ ਨੂੰ ਕੀ ਹੈ ਤਗਰੀ ਬੰਦੇ ਧੱਕੇ ਖਾਂਦੇ ਫਿਰਦੇ ਨੇ ਚਲੋ ਜੀ ਸਰੋਵੜਨ Rajasthan ਚਲੋ ਜੀ ਛੋਲੇਵੜਨ Rajasthan ਇੱਥੇ ਕੋਈ ਲੇਬਰ ਨਹੀਂ ਇੱਥੇ ਲੇਬਰ ਕੋਈ ਨਹੀਂ ਇਹ ਤੇ ਲੇਵਰ ਕੋ ਹਰ ਕਾਮੀ ਕੋ ਨਹੀਂ ਤੁਹਾਡੇ ਵਾਸਤੇ ਕਾਗਜ਼ਾਂ ਤੇ ਕਾਗਜ਼ਾਂ ਤੇ ਪਾਈ ਜਾਂਦੇ ਨੇ ਹਾਂਜੀ ਆ ਵੇਖੋ ਮਸ਼ਤਵਲ ਗਾ ਇਹਨਾਂ ਪਾਇਓ ਸੋ ਬੰਦੇ ਦਾ ਮਸ਼ਤਵਲ ਮੰਗ ਇਹਨਾਂ ਇਹਨਾਂ ਅਫਸਰਾਂ ਨਾਲ ਜਿਹੜੇ ਕੰਮ ਬੰਦ ਕਰਿੰਦੇ ਕਰਾਉਣ ਵਾਲਿਆਂ ਨਾਲ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰ ਹਾਂ ਜੈਜ ਕੰਮ ਹੋਣਾ ਚਾਹੀਦਾ ਇਹਨਾਂ ਨੇ ਕੰਮ ਕਰਨ ਦੀ ਲੇਵਰ ਹਾਂਜੀ ਇਹ ਤੇ ਮੌਕੇ ਤੇ ਬੰਦੇ ਜੋ ਕੰਮ ਕਰੇ ਮੌਕੇ ਤੇ ਬੰਦਾ ਹੋਵੇ ਰਮਨ ਜੀ ਜਿਹੜਾ ਤੁਹਾਡੇ ਕੋਲ ਜਿਹੜਾ ਮੰਨੇਗਾ ਦਾ ਕੰਮ ਚੱਲ ਰਿਹਾ ਉਹਦੇ ਕੋਈ ਚੈਕਿੰਗ ਕਰ ਰਹੇ ਕਿਸੇ ਤਰ੍ਹਾਂ ਹਾਂਜੀ ਸਾਡੀ ਟੀਮ ਆ ਅਸੀਂ ਮੌਕੇ ਤੇ ਚੈਕਿੰਗ ਕਰਦੇ ਹਾਂ ਪ੍ਰੋਟੀਨ ਵਾਈਜ਼ ਹੁੰਦੀ ਰਹਿੰਦੀ ਚੈਕਿੰਗ ਕੁਝ ਜਿਹੜੇ ਆ ਜਾਲੀ ਮਸਟਰੋਲ ਜਿਹੜੇ ਕੱਢ ਕੇ ਉੱਥੇ ਹਾਜ਼ਰੀਆਂ ਵੀ ਲਗਾਈਆਂ ਜਾ ਰਹੀਆਂ ਆਨਲਾਈਨ ਵੀ ਕੀਤੀ ਉਹਨਾਂ ਬਾਰੇ ਕੀ ਰਿਪੋਰਟ ਬਣਾਦੇ ਜਿਹੜੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਨਾ ਜੀ ਉਹ ਵੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਇਟ ਵਿਲ ਟੇਕ ਸਮ ਟਾਈਮ ਜੇ ਜੋ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ ਉਹਦੀ ਅਸੀਂ ਪ੍ਰੋਪਰ ਇਨਕੁਆਰੀ ਕਰਦੇ ਜੇ ਕੋਈ ਦੋਚੀ ਪਾਇਆ ਜਾਂਦਾ ਉੱਤੇ ਹੀ ਕਾਰਵਾਈ ਵੀ ਕਰਾਂਗੇ ਤੇ ਮੰਦੇ ਰਿਹਾ ਤਾਂ ਜਿਹੜਾ ਕੰਮ ਚੱਲ ਰਿਹਾ ਉੱਥੇ ਵੀ ਦਿਹਾੜੀਆਂ ਵਾਇਆਂ ਜਾ ਰਹੀਆਂ ਬੰਦੇ ਤਾਂ ਉੱਥੇ ਹਾਜ਼ਰ ਨਹੀਂ ਕੋਈ ਵੀ ਦੇਖੋ ਜੇ ਤਾਂ ਮੌਕਾ ਵੇਖ ਕੇ ਪਤਾ ਲੱਗੂਗਾ ਨਾ ਜਿੱਦਾਂ ਤੁਸੀਂ ਕਿਤੇ ਕੋਈ ਸ਼ਿਕਾਇਤ ਆਂਦੀ ਹੈ ਸਾਡੀ ਉਹ ਉਸ ਜਿਹੜਾ ਕੰਮ ਨਹੀਂ ਹੋਇਆ ਉਹ ਸਾਡਾ ਜੇ ਹੀ ਵੈਰੀਫਾਈ ਕਰੂਗਾ ਵੀ ਇਸ ਜਗ੍ਹਾ ਤੇ ਕੰਮ ਹੋਇਆ ਜਾਂ ਨਹੀਂ ਹੋਇਆ ਮੌਕਾ ਵੇਖ ਕੇ ਸਾਡੀ ਟੀਮ ਰਿਪੋਰਟ ਪ੍ਰਾਪਤ ਕਰੂਗੀ ਫਿਰ ਉਸ ਹਾਂ ਅਸੀਂ ਕਾਰਵਾਈ ਕਰਾਂਗੇ ਇਸ ਤਰ੍ਹਾਂ ਦੀ ਕਈ ਵਾਰੀ ਜਿਹੜੀ ਲਾਪਰਵਾਹੀ ਆ ਜਾਂਦੀ ਜਿਵੇਂ ਪੇਮੈਂਟ ਖਾਤਿਆਂ 'ਚ ਚੱਲੀ ਜਾਂਦੀ ਕਈ ਲੱਖਾਂ ਖਾਤਿਆਂ 'ਚ ਜਿਹੜੇ ਚਲੇ ਜਾਂਦੇ ਖੁੰਮ ਹਮ ਹਮ ਉਹਦੇ ਬਾਰੇ ਕੀ ਜਾਂਚ ਹੋਈ ਦੇਖੋ ਜੀ ਜਿਵੇਂ ਮਾਮਲਾ ਸਾਡੇ ਸਾਹਮਣੇ ਆਉਂਦਾ ਉਹਦੀ ਸੀ ਜਾਂਚ ਕਰਾਂਗੇ ਜੇ ਕੋਈ ਗਲਤ ਪਾਇਆ ਜਾਂਦਾ ਜਿਹੜੀ ਬੰਦੀ ਰਿਕਵਰੀ ਉਹ ਵੀ ਕੀਤੀ ਜਾਊਗੀ ਹੂੰ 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 ਕਾਰਵਾਈ ਵੀ ਕੀਤੀ ਹੈ ਕਿ ਜਿਹੜੇ ਬਿਲਕੁਲ ਜੀ ਜਿਹੜੇ ਦੋਸ਼ੀ ਪਾਇਆ ਜਾਂਦੇ ਉਹਨਾਂ ਤੇ ਕਾਰਵਾਈ ਵੀ ਹੋਊਗੀ ਜਿਹੜੀ ਰਿਕਵਰੀ ਬੰਦੀ ਆ ਗਵਰਨਮੈਂਟ ਵੱਲੋਂ ਰਿਕਵਰੀ ਵੀ ਕੀਤੀ ਜਾਊਗੀ ਜਿਹੜੇ ਮਾਸਟਰੋਲ ਵੀ ਹੁਣ ਕੱਢੇ ਜਾ ਰਹੇ ਬਿਨਾ ਸਾਈਨਾਂ ਤੋਂ ਉਹਨਾਂ ਬਾਰੇ ਕੀ ਕਰਦੇ ਦੇਖੋ ਜੀ ਮੇਰੇ ਨੋਟਿਸ 'ਚ ਨਹੀਂ ਹੈ ਗੱਲ ਆਈ ਬਿਨਾਂ ਸਲਾਹ ਜਿਹੜੇ ਮਾਸਟਰੋਲ ਵਗੈਰਾ ਇਸ਼ੂ ਕਰਦੇ ਆ ਜਾਂ ਜਿਹੜੇ ਕੰਮ ਚਲਾਏ ਜਾਂਦੇ ਉਹ ਬਲੌਕ ਪੱਧਰ ਤੋਂ ਉਹਦੀ ਜਿਆਦਾ ਜਿਹੜੀ ক্লোਜ਼ਲੀ ਮਾਈਕਰੋ ਮੋਨਿਟਰਿੰਗ ਬਲੌਕ ਲੈਵਲ ਤੋਂ ਕੀਤੀ ਜਾਂਦੀ ਕਿਉਂਕਿ ਸਾਰਾ ਸਟਾਫ ਨਾ ਜਿਹੜਾ ਬਲੌਕ ਤੇ ਬੈਠਦਾ ਜਿਹੜੇ ਮਾਸਟਰ ਕੋਲ ਜਾਰੀ ਕਰਾਉਂਦੇ ਆ ਜਾਂ ਹਾਜ਼ਰੀ ਲਾਉਂਦੇ ਉਹ ਸਾਰੇ ਬਲੌਕ ਤੇ ਹੀ ਬੈਠਦੇ ਆ ਅਸੀਂ ਤਾਂ ਇਥੋਂ ਰੂਟੀਨ ਵਾਈਜ਼ ਚੈਕਿੰਗ ਕਰਦੇ ਆ ਜਾਂ ਕੋਈ ਸ਼ਿਕਾਇਤ ਸਾਡੇ ਕੋਲੇ ਆਉਂਦੀ ਫਿਰ ਅਸੀਂ ਉਹਦੀ ਪੜਤਾਲ ਕਰ ਲੈਂਦੇ ਆ ਜ਼ਿਆਦਾਤਰ ਇਹ ਸਾਰਾ ਮੋਨਿਟਰ ਕਰਨਾ ਸਾਡਾ ਜਿਹੜਾ ਬਲੌਕ ਲੈਵਲ ਦਾ ਸਟਾਫ ਆ ਜਾਂ ਵੀਡੀਓ ਸੁਬਾਨ ਉਹ ਦੇਖਦੇ ਸਾਰਾ ਮੈਟਰ ਤੂੰ ਕੀ ਇਸੇ ਖਜ਼ਾਨੇ ਨੂੰ ਲੱਖ ਰੁਪਏ ਤੇ ਚੁੰਨਾ ਲੱਗ ਰਿਹਾ ਉਹਦੇ ਵਾਰੀ ਤੂੰ ਪੜਤਾਲ ਕੀਤੀ ਸੀ ਦੇਖੋ ਜੀ ਜਿੱਦਾਂ ਕੋ ਕਾਰਵਾਈ ਕਰਾਂਗੇ ਪੜਤਾਲ ਵੀ ਕਰਾਂਗੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕਾਰਵਾਈ ਚੱਲ ਰਹੀ ਹੈ ਜੀ ਇਨਕੁਆਰੀ ਚੱਲ ਰਹੀ ਜੋ ਇਨਕੁਆਰੀ ਚ ਸਾਹਮਣੇ ਆਊਗਾ ਉਹਦੇ ਤੇ ਕਾਰਵਾਈ ਕਰਾਂਗੇ ਨਾ ਜਿਸ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ ਜਿਸ ਮੈਟਰ ਦੀ ਉਹ ਸਾਡੇ ਮਾਮਲੇ ਹੀ ਕੱਲ ਪਰਸੋ ਧਿਆਨ ਚ ਆਇਆ ਉਹਦੀ ਹੁਣ ਬਰੀਕੀ ਨਾਲ ਸਾਡੀ ਟੀਮ ਜਾਂਚ ਕਰ ਰਹੀ ਹੈ ਮੌਕਾ ਵੀ ਵੇਖ ਰਹੇ ਕੋਈ ਵਿਭਾਗ ਕਰ ਰਿਹਾ ਉਹਦੇ ਕੋਈ ਕਾਰਵਾਈ ਕੀਤੀ ਗਈ ਕਾਰਵਾਈ ਹਲੇ ਰਿਪੋਰਟ ਬਣਦੀ ਹੈ ਨਾ ਜੀ ਹਲੇ ਇਨਕੁਆਰੀ ਹੋ ਰਹੀ ਹੈ ਜਦੋਂ ਇਨਕੁਆਰੀ ਦੀ ਰਿਪੋਰਟ ਸਾਹਮਣੇ ਆਊਗੀ ਉਦੋਂ ਆਪਾਂ ਕਾਰਵਾਈ ਤੇ ਪਹੁੰਚਾਂਗੇ ਹਲੇ ਤਾਂ ਅਸੀਂ ਪੜਤਾਲ ਕਰ ਰਹੇ ਹਾਂ ਕਾਰਵਾਈ ਕੀਤੀ ਗਈ ਕਾਰਵਾਈ ਸ਼ੁਰੂ ਕੀਤੀ ਹੈ ਪੜਤਾਲ ਸ਼ੁਰੂ ਕਰਤੀ ਉਹ ਕਾਰਵਾਈ ਹੈ ਹਾਂਜੀ ਅੱਛਾ ਜੀ ਮੈਂ ਬਗੀਚਾ ਸਿੰਘ ਸਰਪੰਚ ਚਾਂਦੀਵਾਲਾ ਆ ਪਿੱਛੇ ਜੇ ਉਹਨ ਪੰਚਾਇਤਾਂ ਪੰਗ ਹੋਈਆਂ 29 ਤਰੀਕ ਨੂੰ ਜੀ 29 ਫਰਵਰੀ ਨੂੰ ਹਾਂਜੀ ਇਸ ਤੋਂ ਪਹਿਲਾਂ ਵੀ ਮਸਟਰੋਲ ਇਹਨਾਂ ਨੇ ਕਈ ਜਾਲੀ ਕਢਾਏ ਜੀ ਆ ਵੇਖੋ ਜੀ ਮਸਟਰੋਲ ਕਿੰਨੇ ਨਿਕਲੇ ਕਿਵੇਂ ਨਿਕਲੇ ਮਸਟਰੋਲ ਕਾਫੀ ਕਢਾਏ ਜੀ ਇਹਨਾਂ ਨੇ ਬਿਨਾ ਮੋਰਤੋ ਜੀ ਹੂੰ ਹੂੰ ਮਿਲੀ ਪੁਗਤ ਕਰਕੇ ਏਪੀਓ ਮੈਡਮ ਨਾਲ ਜੀ ਹਾਜ਼ਰੀਆਂ ਵੀ ਪਈਆਂ ਹਾਂਜੀ ਹਾਂਜੀ ਹਾਜ਼ਰੀਆਂ ਆਨਲਾਈਨ ਹੋਏ ਹੋਏ ਆ ਵੇਖੋ ਜੀ 52 ਬੰਦਾ ਦਾ ਹੈ ਜੀ ਜਿਹੜੇ ਕਿ ਤੇ ਇਹ ਜਿਹੜੇ ਇਹਨਾਂ ਨੇ ਨਜਾਇਜ਼ ਕਢਾਏ ਕਿਸੇ ਦਾ ਇਹਦੇ ਦਸਤਖਤ ਨਹੀਂ ਨਾ ਸਰਪੰਚ ਦੇ ਨਾ ਏਪੀਓ ਨਾ ਦੂਜਿਆਂ ਦੇ ਕਿਸੇ ਅਫਸਰ ਦੇ ਜੀਆਰਐਸ ਦੇ ਕਿਸੇ ਦੇ ਵੀ ਨਹੀਂ ਸਾਈਨ ਹੈ ਜੀ ਤੇ ਇਹ ਸਰਕਾਰ ਆਪਣੇ ਪਿਛਤਾ ਯਾਰ ਖਤਮ ਕਰਨਾ ਚਾਹੁੰਦੀ ਹੈ ਹਾਂਜੀ ਹਾਂਜੀ ਮੈਨੂੰ ਪਤਾ ਲੱਗਾ ਕਿ ਮਿਸਟਰੋਲ ਕਢੇ ਹੋਏ ਤੇ ਮੈਂ ਇੱਥੇ ਵੇਖਣਾ ਆਇਆ ਚੈੱਕ ਕਰਨ ਵਾਸਤੇ ਤੇ ਇੱਥੇ ਕਿਤੇ ਕੋਈ ਲੇਬਰ ਨਹੀਂ ਲੱਗੀ ਜੀ ਕਾਗਜ਼ਾਂ 'ਚ ਪਾਇਆ ਹੋਏ ਜੀ हां जी हां जी लेबर है जी हाजिरियां लेबरਾਂ ਦੀ ਹਾਜ਼ਰੀਆਂ ਲੱਗ ਰਹੀਆਂ ਜੀ ਕੱਲ ਲੱਗੀ ਹੈ ਜੀ ਹਾਂ ਜੀ ਇੱਥੇ ਕੋਈ ਕੰਮ ਨਹੀਂ ਵੇਖੋ ਜੀ ਆਪ ਤੁਸੀਂ ਚੈੱਕ ਕਰ ਸਕਦੇ ਹੋ ਕੋਈ ਕੰਮ ਨਹੀਂ ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ ਸਰਕਾਰ ਦੇ ਬਹੁਤ ਤਗੜਾ ਚੂਨਾ ਲੱਗ ਰਿਹਾ ਹੈ ਜੀ ਸਰਕਾਰ ਨੂੰ ਤੇ ਸਰਕਾਰ ਤਾਂ ਚਾਹੁੰਦੀ ਹੈ ਵੀ ਭ੍ਰਿਸ਼ਟਾਚਾਰ ਖਤਮ ਕਰੀਏ ਪਰ ਜਿਹੜੇ ਅਫਸਰ ਛਾਈਏ ਇਹ ਮਿਲੀ ਭੁਗਤ ਕਰਕੇ ਤੇ ਇਹ ਭ੍ਰਿਸ਼ਟਾਚਾਰ ਖਤਮ ਨਹੀਂ ਹੁੰਦੇ ਦੇ ਨਾ ਹੀ ਹੁੰਦੇ ਨੇ ਇਹਨਾਂ ਨੇ ਜੀ ਟੋੜੇ ਵੀ ਨਹੀਂ ਸੈਨ ਹੋਏ ਜੀ ਨਾ ਜੀ ਨਾ ਨਹੀਂ ਹੋਏ ਜੀ ਸਾਰੇ ਜਾਲੀ ਜੀ ਮੈਂ ਤਾਂ ਜੇ ਉਹ ਨਹੀਂ ਮੈਡਮ ਮੈਨੂੰ ਕਹਿੰਦੀ ਵੀ ਤੁਹਾਨੂੰ ਪਤਾ ਜਿਵੇਂ ਪੈਸੇ ਨਿਕਲਦੇ ਮਿਸਟਰੋਲ ਉਸ ਤਰ੍ਹਾਂ ਖੜਾਓ ਮੈਂ ਕਿਹਾ ਕਿਸ ਤਰ੍ਹਾਂ ਕੜਾਈ ਮੈਂ ਕਿਹਾ ਡਿਮਾਂਡ ਫਾਰਮ ਤੇ ਡਿਮਾਂਡ ਫਾਰਮ ਦਿੱਤਾ ਉੱਤੇ ਮੋਹਰ ਲੱਗੀ ਸਾਰਾ ਕੁਝ ਹੋਇਆ ਹੈ ਪਰ ਉਹ ਕਹਿੰਦੀ ਨਹੀਂ ਇਸ ਤਰ੍ਹਾਂ ਨਹੀਂ ਉਹਦਾ ਮਤਲਬ ਸੀ ਕਿ ਪੈਸੇ ਮੇਰੇ ਨਾਲ ਗੱਲ ਕਰਨੇ ਮੈਂ ਕਿਹਾ ਮੈਂ ਤਾਂ ਕੰਮ ਕਰਾਉਣਾ ਹੈ ਬੰਦਿਆਂ ਤੋਂ ਏਪੀਓ ਕੌਣ ਹੈ ਏਪੀਓ ਮੈਨੂੰ ਮੈਡਮ ਜੀ ਇਹ ਕਢਵਾ ਮੈਨੂੰ ਸ਼ਰਮਾ ਹਾਂ ਜੀ ਹਾਂ ਜੀ ਇਹ ਜੀ ਸਾਸੀਂ ਤੇ ਕੋਈ ਡਿਮਾਂਡ ਦੇ ਕੇ ਆਈਏ ਜੀ ਉਹ ਉਸੇ ਟਾਈਮ ਚੱਕ ਕੇ ਲੈ ਜਾਂਦੇ ਜੀ ਦੇਦੇ ਹੀ ਨਹੀਂ ਉੱਥੇ ਪਤਾ ਹੀ ਨਹੀਂ ਚੋਰੀ ਆ ਇੱਕ ਐਸ ਤੋਂ ਪਹਿਲਾਂ ਇੱਕ ਹੋਰ ਦੱਸਾਂ ਜੀ ਅਖਲ ਜੀ ਆਰਐਸਏ ਉਹਨਾਂ ਨੂੰ ਭੇਜਿਆ ਮੈਡਮ ਕਹਿੰਦੀ ਵੀ ਨਹੀਂ ਤੁਸੀਂ ਪਿੰਡ ਪਰ ਕੇ ਆਓ ਉਹਨੇ ਗੁਰਦੁਆਰੇ ਵਿੱਚ ਆਵਾਜ਼ ਮਾਰ ਕੇ ਡਿਮਾਂਡ ਲਿਖੀ ਸੀ ਤੇ ਬਾਅਦ ਵਿੱਚ ਉਹ ਵੀ ਨਹੀਂ ਕੱਢਿਆ ਜੀ ਉਹਨਾਂ ਐਪੀਓ ਮੈਡਮ ਹੁਣ ਇਹਨਾਂ ਤੇ ਕੋਈ ਸਰਕਾਰ ਨੂੰ ਸਖਤ ਨੋਟ ਮੈਂ ਤਾਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਐਮਐਲ ਸਾਹਿਬ ਨੂੰ ਵੀ ਕਹਿ ਰਿਆਂ ਕਿ ਇਹਨਾਂ ਤੇ ਨਕੀਲ ਪਾਈ ਜਾਵੇ ਤੇ ਇਹਨਾਂ ਨੂੰ ਆ ਜਿਹੜੇ ਪ੍ਰਚਾਰ ਕਰ ਰਹੇ ਨੇ ਜਾਂ ਕੋਈ ਚੂਨਾ ਲਾ ਰਹੇ ਨੇ ਸਰਕਾਰ ਨੂੰ ਇਹਨਾਂ ਤੇ ਪੂਰਾ ਚਕੰਜਾ ਕੱਸਿਆ ਜਾਵੇ ਕੀ ਨਾਮ ਤੁਹਾਡਾ ਸਰ ਮੇਰਾ ਨਾਮ ਜੀ ਸਿੰਘ ਜੀ ਸਰ ਇਹ ਪਿੰਡ ਜਾਂਦੀ ਵਾਲ ਜੋ 75 ਬੰਦਰ ਮਾਸਟਰ ਜਿਹੜਾ ਨਿਕਲਾ ਹੋਇਆ ਕਾਗਜ਼ਾਂ ਦੇ ਵਿੱਚ ਤੇ ਜਿਨ੍ਹਾਂ ਦੀ ਟੈਂਟਸ ਹੈ ਇੱਥੇ ਬੰਨ ਤੇ ਜਿਹੜੇ ਬੀਐਸਐਫ ਪੋਸਟ ਤੋਂ ਲੈ ਕੇ ਅਲੀਕ ਤੱਕ ਦਾ ਕੰਮ ਜੋ ਸੈਂਕਸ਼ਨ ਹੋਇਆ ਹੈ ਪਰ ਇਸ ਤੋਂ ਪਹਿਲਾਂ ਇਹਨਾਂ 22 ਤਰੀਕ ਨੂੰ 100 ਬੰਦੇ ਦਾ ਮਾਸਟਰ ਕਢਾ ਕੇ ਇਹਨਾਂ ਟੈਂਟਸਾਂ ਜਾਲੀ ਲਾ ਕੇ ਔਨਲਾਈਨ ਕਰਾਇਆ ਬਿਨਾ ਕਿਸੇ ਅਫਸਰ ਦੇ ਸੈਨਾ ਤੋਂ ਕੋਈ ਇੱਥੇ ਕੰਮ ਨਹੀਂ ਹੋਇਆ ਅਸੀਂ ਅੱਜ ਮੌਕੇ 'ਤੇ ਆ ਕੇ ਵੇਖਿਆ ਵੀ ਕੋਈ ਲੇਬਰ ਲੱਗੀ ਕਿਤੇ ਨਾ ਇਹ ਪਿੱਛੇ ਜਿਹੜਾ 100 ਬੰਦੇ ਦਾ ਮਾਸਟਰ ਨਿਕਲਿਆ ਸੀ ਨਾ ਉਹ ਕੋਈ ਇੱਥੇ ਕੰਮ ਹੋ ਰਿਹਾ ਹੀ ਵੱਧ ਰਿਹਾ ਜੀ ਤੇ ਸਰਕਾਰੀ ਖਜ਼ਾਨੇ ਨੂੰ ਸਰ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ ਲੱਖਾਂ ਦਾ ਚੂਨਾ ਲਾ ਰਹੇ ਨੇ ਜੀ ਅਸੀਂ ਕੰਮ ਚਾਹਣੇ ਆ ਸਾਨੂੰ ਕੰਮ ਨਹੀਂ ਮਿਲਦਾ ਤੇ ਜਿਹੜਾ ਜ ਨਾਜਾਇਜ਼